ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel ਤੇ Facebook page farmer life ਤੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਜਿਹੜੇ ਵੀਰ Facebook page ਨੂੰ ਪਹਿਲੀ ਵਾਰ ਦੇਖ ਰਹੇ ਆ ਤੇ YouTube channel ਨੂੰ ਪਹਿਲੀ ਵਾਰ ਦੇਖ ਰਹੇ ਆ, Facebook page ਨੂੰ ਕਰ ਲਿਓ ਫਾਲੋ ਤੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਦੱਸਣਾ ਕਿ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਜੀ। ਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਆਪਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਆਪਾਂ ਸ਼ੁਰੂ ਕੀਤੀਆਂ ਇੱਕ disc harrow, ਇਹ ਬਣਵਾ ਰਹੇ ਹਾਂ ਆਪਾਂ ਬਾਈ ਜੀ ਗੁਰਮੀਤ ਸਿੰਘ ਭੰਗੂ ਐਗਰੀਕਲਚਰ ਵਰਕਸ ਨਥਾਣਾ ਤੋਂ। ਇਹਨਾਂ ਦੀ ਵਰਕਸ਼ਾਪ ਜਿਹੜੀ ਪੈਂਤੀ ਚਾਲੀ ਸਾਲ ਪੁਰਾਣੀ ਹੈ ਜੀ। ਇਹਨਾਂ ਦੇ ਫਾਦਰ ਸਾਹਿਬ ਪਹਿਲਾਂ ਕੰਮ ਕਰਦੇ ਸੀ ਤੇ ਹੁਣ ਬਾਈ ਗੁਰਮੀਤ ਸਿੰਘ ਆਪਣਾ ਪਿਤਾ ਪੁਰਖੀ ਕਿੱਤਾ ਕਰ ਰਹੇ ਆ। ਆਪਾਂ ਇਹਨਾਂ ਤੋਂ ਬਾਰਾਂ ਬਾਈ ਬਾਰਾਂ ਦਾ ਸੈੱਟ ਬਣਾ ਰਹੇ ਹਾਂ disc harrow ਦਾ। ਤੇ ਇਹ ਤਿਆਰ ਕਰਨ ਵਾਸਤੇ ਜੀ ਆਪਣੇ ਕੋਲੇ ਕੁਝ ਸਮਾਨ ਤਾਂ ਪਿਆ ਸੀ ਪੁਰਾਣਾ, ਪੁਰਾਣੀਆਂ ਤਵੀਆਂ ਦਾ, ਜਿਵੇਂ ਕਿ ਚੌਵੀ ਇੰਚ ਤਵੇ ਆਪਣੇ ਕੋਲ ਪਏ ਸੀ ਕੁਛ, ਤੇ ਸਪੇਸਰ ਇਹਨਾਂ ਦੇ ਆਪਣੇ ਕੋਲੇ ਸੀਗੇ। ਬਾਕੀ ਸਮਾਨ ਸਾਰਾ ਆਪਾਂ ਨਵਾਂ ਲਵਾ ਰਹੇ ਇਹਨਾਂ ਨੂੰ। ਤੇ ਇਹਦੇ ਉੱਤੇ ਜਿਹੜੀ ਆਪਾਂ ਪਾਈਪ ਲਾ ਰਹੇ ਹਾਂ ਜੀ, ਉਹ ਵੀ ਤੁਹਾਨੂੰ ਦੱਸਾਂਗੇ ਸਮਾਨ ਕੀ ਕੀ ਲੱਗ ਰਿਹਾ ਤੇ ਕਿਹੋ ਜਿਹਾ ਸਮਾਨ ਲੱਗ ਰਿਹਾ, ਕੁਆਲਿਟੀ ਕਿਹੋ ਜਿਹੀ ਹੈ। ਉਦੋਂ ਪਹਿਲਾਂ ਐਡਰੈਸ ਬਾਈ ਦਾ ਕਨਫਰਮ ਕਰ ਦਈਏ। ਬਾਈ ਦੀ ਵਰਕਸ਼ਾਪ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਛੋਟਾ ਜਿਹਾ ਕਸਬਾ ਹੈ ਨਥਾਣਾ, ਤਹਿਸੀਲ ਵੀ ਹੈ। ਤੇ ਨਥਾਣਾ ਤੋਂ ਭਗਤਾ ਭਾਈ ਕਾ ਰੋਡ ਦੇ ਉੱਪਰ ਵਰਕਸ਼ਾਪ ਹੈ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ ਵੀਡੀਓ ਨੂੰ। ਇਹਨਾਂ ਦੇ ਉੱਤੇ ਆਪਾਂ ਲਾ ਰਹੇ ਹਾਂ ਜੀ ਜਿਹੜੀ ਪਾਈਪ ਚਾਰ ਬਾਈ ਚਾਰ ਦੀ, ਤੇ ਤਕਰੀਬਨ ਪਚਾਨਵੇਂ ਛਿਆਨਵੇਂ ਕਿਲੋ weight ਹੈ ਜੀ ਪਾਈਪ ਦਾ। ਕਾਫੀ ਹੈਵੀ ਸਮਾਨ ਲਾ ਰਿਹਾ। ਤੇ ਬਾਕੀ ਜਿਹੜੀ ਤਵਿਆਂ ਦੇ ਵਿੱਚ ਆਪਾਂ ਪਾ ਰਹੇ ਹਾਂ, ਇਹ ਸ਼ਾਫਟ ਲਾ ਰਹੇ ਹਾਂ ਜੀ, ਨਾ ਕਿ ਪਾਈਪ 'ਤੇ ਬਣਾ ਰਹੇ ਹਾਂ। ਤੇ ਵਿਚਾਲੇ ਕੋਈ ਸਪੋਰਟ ਬੈਰਿੰਗ ਨੂੰ ਕੁਛ ਨਹੀਂ ਲਾਉਣ ਦੀ ਜ਼ਰੂਰਤ। ਸਾਦੀਆਂ ਜਿਵੇਂ ਆਪਾਂ ਅਠਾਰਾਂ ਜਾਂ ਸੋਲਾਂ ਤਵੀਆਂ ਬਣਾਉਂਦੇ ਉਸੇ ਤਰ੍ਹਾਂ ਹੀ ਇਹ ਇਕੱਲੀ ਸ਼ਾਫਟ 'ਤੇ ਹੀ ਰਹਿਣਗੀਆਂ ਜੀ, ਕਿਉਂਕਿ ਸ਼ਾਫਟ ਬਹੁਤ ਹੈਵੀ ਹੈ। ਤੇ ਜਿਹੜੇ ਆਪਾਂ ਇਹਦੇ ਵਿੱਚ ਬੈਰਿੰਗ ਲਾ ਰਹੇ ਹਾਂ ਉਹ ਨੌ ਨੰਬਰ ਹੈ, ਯਾਨੀ ਕਿ ਤਿੰਨ ਸੌ ਪੈਂਤੀ ਨੰਬਰ ਬੈਰਿੰਗ ਆ, ਫੁੱਲ ਹੈਵੀ ਹੈ ਜੀ। ਵਧੀਆ ਕੁਆਲਿਟੀ ਦੇ ਬੈਰਿੰਗ ਹੈ ਤੇ ਵਧੀਆ ਕੁਆਲਿਟੀ ਦਾ ਲੋਹਾ ਹੈ। ਬਾਕੀ ਬਾਈ ਜੀ ਦਾ ਕੰਮ ਆਪਾਂ ਪਹਿਲਾਂ ਵੀ ਦੇਖਿਆ, ਬਹੁਤ ਸਫਾਈ ਵਾਲਾ ਹੈ, ਕਿਉਂਕਿ ਇਹ ਬਿਜਾਈ ਵਾਲੀਆਂ ਮਸ਼ੀਨਾਂ, ਕਣਕ ਬਿਜਾਈ, ਕਲਟੀਵੇਟਰ, ਸੁਹਾਗੇ, ਤਵੀਆਂ ਸਾਰੇ ਸੰਦ ਬਣਾਉਂਦੇ ਆ, ਡਿਸਕ ਜਿੰਦਰੇ ਵਗੈਰਾ। ਪਰ ਇਹ ਕੰਮ ਜਿਹੜਾ ਵੀ ਕਰਦੇ ਆ ਸਾਰਾ ਸਾਈ 'ਤੇ ਹੀ ਕਰਦੇ ਆ, ਵੀ ਬਣਾ ਕੇ ਇਸ ਤਰ੍ਹਾਂ ਨਹੀਂ ਵੇਚਦੇ ਵੀ ਬਣਾ ਕੇ ਰੱਖੇ ਹੋਏ ਆ, ਨਾਲ ਦੀ ਨਾਲ ਸਮਾਨ ਤਿਆਰ ਕਰਕੇ ਦਿੰਦੇ ਆ।
ਤੇ ਇਹਨਾਂ ਤਵੀਆਂ ਦੇ ਵਿੱਚ ਜਿੱਥੇ ਤੁਸੀਂ ਸਫਾਈ ਦੇਖੀ ਜਦੋਂ ਤਿਆਰ ਹੋ ਗਈਆਂ, ਫਿਰ ਆਪਾਂ ਤੁਹਾਨੂੰ ਰੰਗ ਵਗੈਰਾ ਕਰਕੇ ਦਿਖਾਵਾਂਗੇ ਤੇ ਨਾਲ ਹੀ ਬਾਈ ਦਾ ਨੰਬਰ ਵੀ ਦੇਵਾਂਗੇ, ਸਕਰੀਨ 'ਤੇ ਚੱਲੂਗਾ ਜੀ। ਤੇ ਬਾਕੀ ਦੱਸਾਂਗੇ ਇਹਨਾਂ ਤਵੀਆਂ 'ਤੇ ਆਪਣਾ ਖਰਚਾ ਕਿੰਨਾ ਆ ਗਿਆ ਜੀ, ਤੇ ਚਲਾ ਕੇ ਦਿਖਾਵਾਂਗੇ ਰਿਜ਼ਲਟ ਇਹਨਾਂ ਦਾ ਕਿਸ ਤਰ੍ਹਾਂ ਦਾ। ਇਹ ਤਵੀਆਂ ਆਪਣੀਆਂ ਜਾਣੀਆਂ ਐਮ ਪੀ ਦੇ ਵਿੱਚ, ਟਰੈਕਟਰ 'ਤੇ ਲੱਗਣੀਆਂ ਹੈ ਬਵੰਜਾ ਦਾ ਫੋਰ ਵੀਲ 'ਤੇ ਜੌਂਡੀਅਰ। ਉੱਥੇ ਵੀ ਤੁਹਾਨੂੰ ਚਲਾ ਕੇ ਪਰਫੋਰਮੈਂਸ ਇਹਨਾਂ ਦੀ ਜ਼ਰੂਰ ਦਿਖਾਵਾਂਗੇ। ਇੱਕ ਵਾਰ ਇੱਥੇ ਪੰਜਾਬ 'ਚ ਵੀ ਇਹਨਾਂ ਨੂੰ ਜ਼ਰੂਰ ਚਲਾਵਾਂਗੇ ਜੀ। ਬਾਕੀ ਬਾਈ ਦੇ ਕੰਮ ਦੀ ਸਫਾਈ ਪਹਿਲਾਂ ਵੀ ਆਪਾਂ ਦੇਖੀ ਹੈ ਬਹੁਤ ਜ਼ਿਆਦਾ, ਕਿਉਂਕਿ ਆਪਾਂ ਬਾਈ ਤੋਂ ਇੱਕ ਦੋ ਮਸ਼ੀਨਾਂ ਪਹਿਲਾਂ ਬਣਵਾਈਆਂ, ਜਿਵੇਂ ਕਿ ਮੱਕੀ ਦੀ ਪੈਕਿੰਗ ਵਾਲੀ ਅੱਠ ਡਰਮਾਂ ਵਾਲੀ ਮਸ਼ੀਨ ਜਿਹੜੀ ਬੈਗ ਪੈਕ ਕਰਦੀ ਹੈ, ਉਹ ਬਾਈ ਜੀ ਨੇ ਤਿਆਰ ਕੀਤੀ ਸੀ ਤੇ ਸਪੈਸ਼ਲੀ ਉਹਦੇ ਇੰਜਣ ਲਾਇਆ ਸੀ ਆਪਾਂ, ਜਿਹੜਾ ਕਿ ਸਭ ਤੋਂ ਪਹਿਲਾਂ ਬਾਈ ਨੇ ਫਿੱਟ ਕੀਤਾ ਸੀ ਤੇ ਮਸ਼ੀਨ ਦਾ ਰਿਜ਼ਲਟ ਉਸ ਦਾ ਵੀ ਆਪਾਂ ਨੂੰ ਬਹੁਤ ਵਧੀਆ ਰਿਹਾ ਸੀ।
ਨਹੀਂ, ਬਾਹਰ ਜਾ ਕੇ ਆਉਣਾ
ਉਹ ਮਸ਼ੀਨਾਂ ਵੀ ਬਾਈ ਜੀ ਸਾਈ 'ਤੇ ਹੀ ਤਿਆਰ ਕਰਦੇ ਆ ਜੀ। ਤੇ ਬਾਕੀ ਤੁਹਾਨੂੰ ਤਵੀਆਂ ਜਦੋਂ ਤਿਆਰ ਹੋ ਗਈਆਂ ਉਹ ਆਪੇ ਹੀ ਪਤਾ ਲੱਗ ਜਾਣਾ ਵੀ ਤਵੀਆਂ ਕਿਸ ਤਰ੍ਹਾਂ ਦਾ ਕੰਮ ਹੈ ਜੀ ਇਹਨਾਂ ਦਾ। ਬਾਕੀ ਇਹ ਵੀਰ ਜਿੰਨੇ ਵੀ ਖੇਤੀ ਦੇ ਸੰਦ ਹੈ ਆਪਣੇ ਖੇਤੀ 'ਚ ਕੰਮ ਆਉਣ ਵਾਲੇ ਸਾਰੇ ਹੀ ਤਿਆਰ ਕਰਦੇ ਆ ਤਕਰੀਬਨ, ਜਿਹੜੇ ਸ਼ਾਇਦ ਸਾਡੀ ਗਿਣਤੀ 'ਚੋਂ ਵੀ ਰਹਿ ਗਏ ਹੋਣਗੇ, ਜਿਵੇਂ ਟਰਾਲੀਆਂ ਵਗੈਰਾ, ਹਰ ਇੱਕ ਤਰ੍ਹਾਂ ਦੇ ਸੰਦ ਤਿਆਰ ਕਰਦੇ ਆ ਤੇ ਬਹੁਤ ਸਾਫ਼ ਸਫਾਈ ਹੈ ਕੰਮ ਦੀ ਤੇ ਰੇਟ ਵੀ ਜਾਇਜ਼ ਹੈ ਜੀ। ਆਪਾਂ ਨੂੰ ਬਾਕੀ ਪਤਾ ਲੱਗ ਹੀ ਜਾਣਾ ਜਦੋਂ ਤਵੀਆਂ ਤਿਆਰ ਹੋ ਗਈਆਂ ਤੇ ਇਹਦੇ ਨਾਲ ਦੀਆਂ ਤਵੀਆਂ ਦੇ ਤੁਹਾਨੂੰ ਬਾਕੀ ਇਹਨਾਂ ਦਾ weight ਵੀ ਦੱਸਾਂਗੇ ਜੀ ਕਿੰਨਾ weight ਹੈ ਤਵੀਆਂ ਦਾ। ਤੇ ਡਬਲ ਐਕਸ਼ਨ ਦੇ ਵਿੱਚ ਹੈ ਇਹ, ਜਿਵੇਂ ਕਿ ਸਿੱਧੀਆਂ ਆਮ ਤਵੀਆਂ ਵਾਂਗੂ ਵੀ ਇਹ ਆਪਾਂ ਲਿਜਾ ਸਕਦੇ ਹਾਂ, ਪਿੱਛੇ ਹਿੱਸਾ ਲੱਗਿਆ ਹੋਇਆ ਇਹਨਾਂ ਦੇ ਜੀ। ਤੇ ਇੱਕ ਆਪਾਂ ਸਾਈਡ ਦੇ ਉੱਤੇ ਹਿੱਸਾ ਲਵਾਉਣਾ ਇਹਨਾਂ ਦੇ, ਕਿਉਂਕਿ ਇਹ ਚੌੜੀਆਂ ਜ਼ਿਆਦਾ ਹੈ, ਇਸ ਕਰਕੇ ਇਹ ਪਹੀਆਂ ਦੇ ਵਿੱਚ ਚੱਲਣੀਆਂ ਮੁਸ਼ਕਲ ਹੈ ਜਾਂ ਛੋਟੀਆਂ ਗਲੀਆਂ ਵਿੱਚੋਂ ਲੰਘਣੀਆਂ ਮੁਸ਼ਕਲ ਹੈ, ਤੇ ਆਪਾਂ ਇਹਦੀ ਸਾਈਡ 'ਤੇ ਹਿੱਸਾ ਲਵਾਵਾਂਗੇ। ਤੇ ਚੱਲਣ ਵਾਸਤੇ ਵੀ ਇਹਨਾਂ ਨੂੰ ਆਪਾਂ ਹਾਈਡ੍ਰੋਲਿਕ ਨਾਲ ਹੀ ਖੁੱਲ੍ਹਣਗੀਆਂ ਤੇ ਹਾਈਡ੍ਰੋਲਿਕ ਨਾਲ ਹੀ ਬੰਦ ਹੋਣਗੀਆਂ, ਉਹ ਸਿਸਟਮ ਵੀ ਇਹਦੇ ਫਿੱਟ ਕਰਨਾ ਜੀ। ਤੇ ਬਾਕੀ ਇਹ ਤਵੀਆਂ ਬਾਈ ਜੀ ਇਸ ਤਰ੍ਹਾਂ ਦੀਆਂ ਹਾਈਡ੍ਰੋਲਿਕ ਚੌਵੀ ਤਵੀਆਂ ਪਹਿਲੀ ਵਾਰੀ ਤਿਆਰ ਕਰੇ ਆ। ਦੱਸਣਾ ਫਿਰ ਤੁਸੀਂ ਕਿਸ ਤਰ੍ਹਾਂ ਦੀ ਲੱਗੀ ਜਾਣਕਾਰੀ ਜ਼ਰੂਰ ਦੱਸੋ, ਲਾਸਟ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਬਾਕੀ ਬਾਈ ਜੀ ਆਪਣੇ ਕੋਲ ਜਿੰਨੇ ਵੀ ਸੰਦ ਹੈ ਤਕਰੀਬਨ ਆਪਣੀਆਂ ਲੋਕਲ ਫਰਮ ਤੋਂ ਹੀ ਹੈ, ਲੋਕਲ ਮਿਸਤਰੀਆਂ ਤੋਂ ਬਣਵਾਏ ਆ, ਕਿਉਂਕਿ ਵੱਡੀਆਂ ਫਰਮਾਂ ਦੇ ਰੇਟ ਕਾਫੀ ਹਾਈ ਹੁੰਦੇ ਆ ਅਤੇ ਜਿਹੜੀ ਮਟੀਰੀਅਲ ਦੀ ਕੁਆਲਿਟੀ ਹੈ ਉਹ ਉਨੀ ਵਧੀਆ ਨਹੀਂ ਹੁੰਦੀ। ਅਤੇ ਇਹ ਭਰਾ ਆਪਣੀ ਮਿਹਨਤ ਹੀ ਲੈਂਦੇ ਆ, ਬਾਹਲਾ ਕੋਈ ਕਮਾਈ ਵਾਲਾ ਸਾਧਨ ਨਹੀਂ ਹੁੰਦਾ ਇਹਦੇ ਵਿੱਚ।
ਇੰਨੇ ਬਹੁਤ ਹੈ।
ਇਸ ਕਰਕੇ ਆਪਾਂ ਇੱਥੋਂ ਲੋਕਲ ਹੀ ਕੰਮ ਕਰਾਈਦਾ, ਕਿਉਂਕਿ ਇੱਥੇ ਜਦੋਂ ਵੀ ਆਪਾਂ ਨੂੰ ਜ਼ਰੂਰਤ ਹੈ, ਜਦੋਂ ਮਰਜ਼ੀ ਇਹਨਾਂ ਨੂੰ ਆਵਾਜ਼ ਮਾਰ ਕੇ ਆਪਾਂ ਕੰਮ ਕਰਵਾ ਲਾਂਗੇ।
ਹੋਰ ਕੱਢ ਇੱਕ
ਇਸ ਕਰਕੇ ਆਪਾਂ ਇਹ ਲੋਕਲੀ ਬਣਾ ਰਹੇ ਹਾਂ।
ਪਿੱਛੇ ਤੇ ਕਰ,
ਇਹ ਸਪੈਸ਼ਲੀ ਆਪਾਂ ਬਣਵਾਈਆਂ ਸਾਈ ਦੀ,
ਚੱਕ ਨਾ ਜਾਣ ਦੇ ਵਿੱਚ।
ਕੀ ਕਰਨਾ?
ਚੱਕ ਸਹੀ ਪਿੱਛੇ ਕਰ।
ਇਹਨਾਂ ਤਵੀਆਂ ਤੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਬਾਈ ਜੀ ਤੋਂ ਇੱਕ ਗਿਆਰਾਂ ਪਲੱਸ ਚਾਰ ਵਾਲੇ ਕਲਟੀਵੇਟਰ, ਯਾਨੀ ਕਿ ਜਿਹੜੇ ਗਿਆਰਾਂ ਵੀ ਚੱਲਣਗੇ ਤੇ ਪੰਦਰਾਂ ਵੀ ਚੱਲਣਗੇ, ਦੋ ਦੋ ਦੋਨਾਂ ਸਾਈਡਾਂ ਤੇ ਫੋਲਡਿੰਗ ਹੋਣਗੇ, ਉਹ ਕਲਟੀਵੇਟਰ ਵੀ ਤਿਆਰ ਕਰਵਾ ਰਹੇ ਹਾਂ। ਉਹਨਾਂ ਬਾਰੇ ਵੀ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ, ਕਿੰਨਾ ਖਰਚਾ ਆ ਗਿਆ ਤੇ ਕੀ ਰਿਜ਼ਲਟ ਆ ਉਹਨਾਂ ਦਾ, ਤੇ ਕਿਹੜੇ ਟਰੈਕਟਰ 'ਤੇ ਚੱਲਦੀਆਂ, ਕਿਸ ਤਰ੍ਹਾਂ ਚੱਲਣਗੀਆਂ ਜੀ।
ਕਿੱਲੀ ਪੈਂਦੀ ਇੱਥੇ ਪੂਰੇ।
ਤੇ ਇੱਕ ਆਪਾਂ ਬਾਰਾਂ ਫੁੱਟ ਸੁਹਾਗਾ ਫਰੇਮ ਵਾਲਾ ਤਿਆਰ ਕਰਾਉਣਾ ਜੀ ਉਹਨਾਂ ਤੋਂ, ਇੱਕ ਜਿਹੜਾ ਸਿੰਪਲ ਕਰਾਹ ਆਪਣਾ ਅੱਠ ਫੁੱਟ ਕਰਾਹ, ਉਹ ਵੀ ਬਾਈ ਤੋਂ ਤਿਆਰ ਕਰਾਉਣਾ ਤੇ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਵੀ
ਖਿੱਚ ਮਾੜਾ ਜਿਹਾ।
ਬਾਹਰ ਕੱਢ, ਬਾਹਰ ਕੱਢ, ਖਿੱਚ ਬਾਹਰ, ਬਾਹਰ ਕੱਢ ਕਿੱਲੀ।
ਕਿਸ ਤਰ੍ਹਾਂ ਦਾ ਉਹ ਚੱਲਦਾ, ਕਿੰਨਾ ਕੁ ਲੋਡ ਪਾਉਂਦਾ ਟਰੈਕਟਰ 'ਤੇ ਜੀ। ਤੇ ਤੁਸੀਂ ਦੇਖੋ ਆਪਣੀ ਵੀਡੀਓ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਹੈ, ਬਾਕੀ ਵੇਖੋ ਕਿਸ ਤਰ੍ਹਾਂ ਚੱਲਦੀਆਂ।
ਉਹ ਮਿਣੀ ਸਨ ਕਿੰਨਾ ਉੱਥੋਂ ਵਾਲਾ ਓਏ, ਇਹ ਸਭ ਤੇ ਮਿਣੀ ਕਿੰਨਾ
ਬਾਕੀ ਜੀ ਜੈਕ ਹੋ ਗਿਆ ਫਿੱਟ ਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ ਸਪਰੇਅ ਕਰਕੇ ਕਿ ਸਾਈਡ ਆਪਣੇ ਆਪ ਉੱਪਰ ਆ ਰਿਹਾ ਜਾਂ ਨਹੀਂ ਆ ਰਿਹਾ, ਕੋਈ ਪ੍ਰੋਬਲਮ ਤਾਂ ਨਹੀਂ। ਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਪੱਕੇ ਕਰਨਗੇ, ਫਿਰ ਇਹਨੂੰ ਕੱਚਾ ਕੰਮ ਤੁਹਾਨੂੰ ਦਿਖਾਉਂਦੇ ਆ।
ਉਹ ਟਰਾਲੀ ਰਾਹੀਂ ਮਿਲ ਦੇ ਨਾਲ ਓਏ।
ਰੰਗ ਚੈੱਕ ਇਹਨਾਂ ਤਕਰੀਬਨ ਹੋ ਗਈ ਹੈ, ਕੋਈ ਕਮੀ ਨਹੀਂ। ਉਹ ਤੋਂ ਬਾਅਦ ਬਾਈ ਇਹਨੂੰ ਪੱਕੀਆਂ ਕਰ ਦੂੰਗੇ, ਫਿਰ ਆਪਾਂ ਰੰਗ ਕਰਾਵਾਂਗੇ ਜਿਹਨੂੰ ਜੀ।
ਆ ਦੂਜੀ ਤਰ੍ਹਾਂ ਬਾਈ
ਰੰਗ ਕਰਾਉਣ ਤੋਂ ਬਾਅਦ ਦੇ ਵਿੱਚ ਆਪਾਂ ਫੇਰ ਖੇਤ ਦੇ ਵਿੱਚ ਇੱਕ ਵਾਰ ਦੇਖੋ ਖਾਲੀ ਖੇਤ ਨੂੰ ਕੇ ਚਲਾ ਕੇ ਵੇਖਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਦਾ ਜੀ।
ਕੀ ਕੱਢ ਜਾ।
ਅਗਲੀ ਵੀਡੀਓ ਜਿਹੜੀ ਇਹਨਾਂ ਨੂੰ ਵੀ ਬਣਾਵਾਂਗੇ ਆਪਾਂ ਆਪਾਂ ਚੱਲਦੀਆਂ ਤਵੀਆਂ ਨੂੰ।
ਕੀ ਕਰਨਾ? ਇਹਦੀ ਕਿਤੇ ਗਾਲਾਂ ਕੱਢੀ ਜਾਂਦੇ ਆ।
ਹੁਣ ਇਹ ਕਰ ਰਹੇ ਜੀ ਇਹਨੂੰ ਚੈੱਕ, ਤੇ ਚੈੱਕ ਕਰਕੇ ਫੇਰ ਉਸ ਤੋਂ ਬਾਅਦ ਦੇ ਵਿੱਚ ਰੰਗ ਕੇ ਫਿਰ ਲੱਗ ਜਾਣਗੀਆਂ ਕੱਲ੍ਹ ਨੂੰ, ਤੇ ਇੱਕ ਦੋ ਦਿਨਾਂ ਦੇ ਵਿੱਚ ਫਿਰ ਕਰਾਂਗੇ ਤਿਆਰ, ਤੇ ਉਦੋਂ ਬਾਅਦ ਫਿਰ
ਕੁੰਜੇ ਤੋਂ ਘਟਾ ਲੈ।
ਬਹੁਤ ਅਜੇ ਕੱਢ
ਕਰਾਂਗੇ ਖੇਤ ਦੇ ਵਿੱਚ ਵੀ ਟੈਸਟਿੰਗ, ਤੇ ਟੈਸਟਿੰਗ ਤੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਚੱਲਦੀਆਂ। ਤੇ ਉਦੋਂ ਬਾਅਦ ਦੇ ਵਿੱਚ ਨਾਲ ਹੀ ਆਪਾਂ ਅਗਲਾ ਸੈੱਟ ਵੀ ਚੌਵੀ ਵਾਲਾ ਫੇਰ ਸਟਾਰਟ ਕਰਨਾ, ਚੌਵੀ ਵਾਲਾ ਸੈੱਟ ਹੀ ਉਹ ਵੀ ਉੱਥੇ ਬਣਾ ਕੇ ਐਮ ਪੀ 'ਚ ਲੈ ਕੇ ਜਾਣਾ, ਉਹ ਬਾਈ ਜਾਂ ਚੌਵੀ ਦਾ ਸੈੱਟ ਹੋਊਗਾ। ਤੇ ਦੁਬਾਰਾ ਫੇਰ ਬੇਨਤੀ ਹੈ ਕਿ ਬਾਈ ਜੀ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ ਚੈਨਲ ਦੇ ਨਾਲ ਤੇ ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਮੋੜ ਬੰਦ ਇੱਥੇ ਦੇਖ। ਨਟ ਲੱਗ ਗਿਆ। ਕਾਵਲਾ ਕੱਢ, ਕਾਵਲਾ ਕੱਢ ਮਾੜਾ ਜਿਹਾ।